ਸਾਡੇ ਗੁਰਦੁਆਰਿਆਂ 'ਤੇ ਕਬਜ਼ਾ ਕਰਨਾ ਚਾਹੁੰਦੀ ਆਰ ਐਸ ਐਸ। ਭਾਈ ਪੰਜਾਬ ਦੇ ਲੋਕੋ, ਇਹ ਇਹ ਪਾਰਟੀ ਨਾਲ ਫਿਰ ਕੋਈ ਗਠਜੋੜ ਕਰੇ, ਇਹ ਕਿਵੇਂ ਬਰਦਾਸ਼ਤ ਹੋ ਸਕਦਾ ਪੰਜਾਬੀਆਂ ਨੂੰ? ਤਾਂ ਸਾਨੂੰ ਉਹਨਾਂ ਦੇ ਨਾਲ ਉਹਨਾਂ ਨੂੰ ਪਛਾਣਨਾ ਚਾਹੀਦਾ ਜਿਹੜੇ ਜਿਹੜੇ ਪੰਜਾਬ ਦੇ ਵਿੱਚ ਇਹਨਾਂ ਦੀਆਂ ਪਿੰਡਾਂ 'ਚ ਹੋਰਨਾਂ ਥਾਵਾਂ 'ਤੇ ਜੜ੍ਹਾਂ ਲਵਾ ਕੇ ਪੰਜਾਬ ਦੀ, ਦੇਸ਼ ਦੀ ਘੱਟ ਗਿਣਤੀ ਆ ਸਿੱਖ, ਉਹਨਾਂ ਵਾਸਤੇ ਜਿਹੜੀਆਂ ਸਮੱਸਿਆਵਾਂ ਖੜ੍ਹੀਆਂ ਕਰਨਾ ਚਾਹੁੰਦੇ ਨੇ ਪੰਜਾਬੀਆਂ ਵਾਸਤੇ। ਇਹ ਵੀ ਗੱਲ ਸਾਨੂੰ ਖਿਆਲ ਰੱਖਣੀ ਚਾਹੀਦੀ ਆ ਵੀ ਚੋਣ ਜਾਬਤਾ ਫਰਵਰੀ ਦੇ ਲਾਸਟ ਜਾਂ ਮਾਰਚ ਦੇ ਪਹਿਲੇ ਹਫ਼ਤਾ। ਹੁਣ ਚਾਪ ਚੋਣ ਜਾਬਤਾ ਕਿਉਂ ਖਿੱਚਿਆ ਜਾ ਰਿਹਾ? ਮੋਦੀ ਸਰਕਾਰ ਅੰਦੋਲਨ ਨੂੰ ਕਹਿੰਦੀ ਆ ਵੀ ਸ਼ਾਇਦ, ਅਸੀਂ ਨਹੀਂ ਕਹਿੰਦੇ, ਚੰਗੀ ਗੱਲ ਆ, ਕਰ ਲਓ ਹੱਲ ਹੈਗਾ। ਉਹਨਾਂ ਨੂੰ ਸ਼ਾਇਦ ਇਹ ਲੱਗਦਾ ਹੋਵੇ ਵੀ ਦੋ ਫੋਰਮਾਂ ਦੀ ਕਿਤੇ ਲੀਡਰਸ਼ਿਪ ਕੱਚੀ ਕੂਲੀ ਹੈਗੀ ਆ, ਵੀ ਇਹ ਕੋਈ ਪੋਲਾ ਪਤਲਾ ਸਮਝੌਤਾ ਕਰ ਦੇਣਗੇ। ਬਿਲਕੁਲ ਨਹੀਂ ਅਜਿਹਾ ਹੋਣਾ ਹੈਗਾ। ਵੀ ਚੋਣ ਜਾਬਤਾ ਫਰਵਰੀ ਦੇ ਲਾਸਟ ਜਾਂ ਮਾਰਚ ਦੇ ਪਹਿਲੇ ਹਫ਼ਤਾ। ਹੁਣ ਚਾਪ ਚੋਣ ਜਾਬਤਾ ਕਿਉਂ ਖਿੱਚਿਆ ਜਾ ਰਿਹਾ? ਸ਼ਾਇਦ ਮੋਦੀ ਸਰਕਾਰ ਅੰਦੋਲਨ ਨੂੰ ਕਹਿੰਦੀ ਆ ਵੀ ਸ਼ਾਇਦ, ਅਸੀਂ ਨਹੀਂ ਕਹਿੰਦੇ, ਚੰਗੀ ਗੱਲ ਆ, ਕਰ ਲਓ ਹੱਲ ਹੈਗਾ। ਉਹਨਾਂ ਨੂੰ ਸ਼ਾਇਦ ਇਹ ਲੱਗਦਾ ਹੋਵੇ ਵੀ ਦੋ ਫੋਰਮਾਂ ਦੀ ਕਿਤੇ ਲੀਡਰਸ਼ਿਪ ਕੱਚੀ ਕੂਲੀ ਹੈਗੀ ਆ, ਵੀ ਇਹ ਕੋਈ ਪੋਲਾ ਪਤਲਾ ਸਮਝੌਤਾ ਕਰ ਦੇਣਗੇ। ਬਿਲਕੁਲ ਨਹੀਂ ਅਜਿਹਾ ਹੋਣਾ ਹੈਗਾ। ਸਹੀ ਜਿਵੇਂ ਮੰਗਾਂ ਅਸੀਂ ਉਹਨਾਂ ਦੇ ਸਾਹਮਣੇ ਰੱਖੀਆਂ, ਉਸੇ ਦਿਸ਼ਾ ਦੇ ਵਿੱਚ ਠੋਸ ਹੱਲ ਕੱਢਿਆ ਜਾਊਗਾ। ਸੋ ਇਸ ਕਰਕੇ ਐਮ ਐਸ ਪੀ ਲੀਗਲ ਗਰੰਟੀ ਦੀ ਜਿਹੜਾ ਸੰਘਰਸ਼ ਆ ਉਹ ਬਿਲਕੁਲ ਵਾਜਬ ਆ, ਇਹ ਮੰਗ ਜਾਇਜ਼ ਹੈਗੀ ਆ। ਸਰਕਾਰ ਦਾ ਚਿਹਰਾ ਨੰਗਾ ਹੋ ਗਿਆ ਵੀ ਜਿਹੜੇ ਇਹ ਗੱਲ ਕਹਿੰਦੇ ਸੀਗੇ ਵੀ ਇਹਦੇ 'ਤੇ ਜੀ ਇੰਨੇ ਲੱਖ ਕਰੋੜ ਰੁਪਈਆ ਲੱਗਦਾ ਹੈਗਾ। ਭਲਿਓ ਮਾਨਸੋ, ਜਦੋਂ ਤੁਸੀਂ ਸਾਡੇ ਕੋਲ ਇਹ ਖਰੀਦ ਕੇ ਰੱਖੋਗੇ, ਤੁਹਾਡੇ ਪਹਿਲੋਂ ਤੇ ਪੈਸੇ ਲੱਗਣਗੇ, ਤੁਸੀਂ ਅਗਲੇ ਬੰਨੇ ਵੀ ਵੇਚਣਾ ਹੈਗਾ ਨਾ, ਤੁਹਾਨੂੰ ਉਹਦੇ ਤੋਂ ਕੋਈ ਚਾਰ ਛਿੱਲੜਾਂ ਬਚਣੀਆਂ ਹੈਗੀਆਂ ਵਾ, ਜਾਣਾ ਕੁਛ ਵੀ ਨਹੀਂ ਹੈਗਾ। ਤੋ ਸਾਨੂੰ ਨਹੀਂ ਲੱਗਦਾ ਕੋਈ ਬਾਹਲਾ ਇੱਥੇ ਖਰਚਾ ਹੈਗਾ, ਜੇ ਖਰਚਾ ਤਾਂ ਬਹੁਤ ਥੋੜ੍ਹਾ ਹੈਗਾ ਵਾ। ਤੋ ਇਸ ਕਰਕੇ ਦੇਸ਼ ਦੀ ਪੈਂਹਠ ਪਰਸੈਂਟ ਆਬਾਦੀ ਜਿਹੜੀ ਕਿਸਾਨਾਂ ਦੀ ਸਿੱਧੀ ਆ, ਖੇਤ ਮਜ਼ਦੂਰਾਂ ਦੀ ਪਾ ਲਓ ਹੋਰ ਵੱਧ ਆ, ਉਹਦੇ ਵਾਸਤੇ ਸਰਕਾਰ ਕੁਛ ਕਰਨ ਨੂੰ ਤਿਆਰ ਨਹੀਂ ਹੈਗੀ। ਸਭ ਤੋਂ ਵੱਡੀ ਇਸ ਅੰਦੋਲਨ ਦੀ ਪ੍ਰਾਪਤੀ ਆ ਵੀ ਦੇਸ਼ ਦਾ ਕਿਸਾਨ ਮਜ਼ਦੂਰ ਅੱਜ ਮੋਦੀ ਸਰਕਾਰ ਕੋ, ਭਾਜਪਾ ਕੋ ਪੂਰੀ ਤਰ੍ਹਾਂ ਨਿਰਾਸ਼ ਹੈਗਾ ਵਾ ਵੀ ਇਹ ਸਾਡੇ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਨਹੀਂ ਹੈਗੇ, ਤੇ ਨਾ ਹੀ ਅਜਿਹਿਆਂ ਕੋ ਸਾਨੂੰ ਆਸ ਰੱਖਣੀ ਚਾਹੀਦੀ ਆ। ਜਿਹੜੀ ਆਰ ਐਸ ਐਸ ਦੀ, ਭਾਜਪਾ ਦੀ ਜੇ ਜਿਹੜੀ ਪਾਲਿਸੀ ਆ ਵੀ ਘੱਟ ਗਿਣਤੀਆਂ ਨੂੰ ਉਹ ਵੇਖਣਾ ਨਹੀਂ ਚਾਹੁੰਦੇ, ਦਲਿਤਾਂ ਨੂੰ ਉਹ ਵੇਖਣਾ ਨਹੀਂ ਚਾਹੁੰਦੇ, ਜਿਹੜਾ ਭਈ ਇਹਨਾਂ ਦੀਆਂ ਜੜ੍ਹਾਂ ਇਹਨਾਂ ਇਹਨਾਂ ਦੀਆਂ ਜੜ੍ਹਾਂ ਪੰਜਾਬ ਵਿੱਚ, ਦੇਸ਼ ਵਿੱਚ ਲਾਉਣ ਦਾ ਯਤਨ ਕਰਦਾ, ਸਾਨੂੰ ਉਹਨਾਂ ਦੇ ਚਿਹਰੇ ਵੀ ਪਛਾਣਨੇ ਚਾਹੀਦੇ ਆ। ਦੇਖੋ ਜਿਵੇਂ ਇਹਨਾਂ ਨੇ ਸ਼੍ਰੋਮਣੀ ਕਮੇਟੀ ਹਰਿਆਣੇ ਦੀ, ਜੋ ਕੁਝ ਇਹਨਾਂ ਨੇ ਕੀਤਾ, ਜਿਵੇਂ ਪਟਨਾ ਸਾਹਿਬ ਵਾਲੇ ਗੁਰ ਗੁਰਧਾਮਾਂ 'ਤੇ ਜੋ ਕੁਝ ਸਾਨੂੰ ਸਾਹਮਣੇ ਨਜ਼ਰ ਆਉਂਦਾ, ਜੋ ਹਜ਼ੂਰ ਸਾਹਿਬ ਦੇ ਗੁਰਧਾਮਾਂ 'ਤੇ ਜਿਵੇਂ ਇਨਡਾਇਰੈਕਟਲੀ ਭਾਜਪਾ ਫੋਰਸਲੀ ਜਿਵੇਂ ਗੁਰਦੁਆਰਿਆਂ ਵਿੱਚ ਦਖਲਅੰਦਾਜ਼ੀ ਕਰਦੀ ਆ, ਅਜਿਹੀ ਪਾਰਟੀ ਨੂੰ ਬਾਈ ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਇਹੋ ਜਿਹੀ ਪਾਰਟੀ ਦੀਆਂ ਜੜ੍ਹਾਂ ਲੱਗਣ ਦੇਣੀਆਂ ਚਾਹੀਦੀਆਂ ਵਾ, ਜਿਹੜੀ ਇੰਨੀ ਕੱਟੜ ਆ ਇਸ ਤਰੀਕੇ ਨਾਲ, ਜਿਵੇਂ ਉਹ ਕੱਲਾ ਤੇ ਕੱਲਾ ਪੂਰੀ ਤਰ੍ਹਾਂ ਮਤਲਬ ਆਪਸੀ ਭੇੜ, ਹਿੰਦੂਆਂ ਮੁਸਲਮਾਨਾਂ ਦਾ ਭੇੜ, ਹਿੰਦੂਆਂ ਸਿੱਖਾਂ ਦਾ ਭੇੜ, ਹਿੰਦੂਆਂ ਦਲਿਤਾਂ ਸਵਰਨ ਜਾਤੀਆਂ ਦਾ ਦਲਿਤਾਂ ਦਾ ਭੇੜ। ਔਰ ਜੋ ਮਣੀਪੁਰ 'ਚ ਹੋ ਰਿਹਾ, ਅਸੀਂ ਤਾਂ ਅੱਜ ਵੀ ਮੰਗ ਕਰਦੇ ਹਾਂ, ਮਾਨਯੋਗ ਪ੍ਰਧਾਨ ਮੰਤਰੀ ਜੀ ਤੁਹਾਨੂੰ ਉਡੀਕ ਰਹੇ ਨੇ, ਤੁਹਾਨੂੰ ਵੱਡੇ ਇੰਟਰਨੈਸ਼ਨਲ ਕੌਮਾਂਤਰੀ ਖਿਡਾਰੀਆਂ ਨੇ ਵੀ ਕਹਿ ਛੱਡਿਆ ਵੀ ਮਣੀਪੁਰ ਜਾਣਾ ਚਾਹੀਦਾ ਤੁਹਾਨੂੰ, ਇੱਕ ਇੱਕ ਸਾਲ ਦਾ ਉਹ ਸੜ ਰਿਹਾ ਵਾ, ਉੱਥੇ ਜਾ ਕੇ ਦੇਖਣਾ ਚਾਹੀਦਾ ਮੌਕੇ 'ਤੇ ਕੀ ਹਾਲਾਤ ਆ ਗਏ ਨੇ। ਪਰ ਉੱਤਰ ਪੂਰਬੀ ਰਾਜਾਂ ਵਿੱਚ ਪ੍ਰਧਾਨ ਮੰਤਰੀ ਜੀ ਦੌਰਾ ਤੇ ਕਰਦੇ ਨੇ, ਪਰ ਮਣੀਪੁਰ ਦੇ ਵਿੱਚ ਬਿਲਕੁਲ ਨਹੀਂ ਜਾਂਦੇ ਹੈਗੇ। ਤੋ ਇਸ ਕਿਸਮ ਦੀ ਜਿਹੜੀ ਸਾਡੇ ਗੁਰਦੁਆਰਿਆਂ 'ਤੇ ਕਬਜ਼ਾ ਕਰਨਾ ਚਾਹੁੰਦੀ ਆਰ ਐਸ ਐਸ, ਭਾਈ ਪੰਜਾਬ ਦੇ ਲੋਕੋ, ਇਹ ਇਹ ਪਾਰਟੀ ਨਾਲ ਫਿਰ ਕੋਈ ਗੱਠਜੋੜ ਕਰੇ, ਇਹ ਕਿਵੇਂ ਬਰਦਾਸ਼ਤ ਹੋ ਸਕਦਾ ਪੰਜਾਬੀਆਂ ਨੂੰ? ਤੋ ਸਾਨੂੰ ਉਹਨਾਂ ਦੇ ਨਾਲ ਉਹਨਾਂ ਨੂੰ ਪਛਾਣਨਾ ਚਾਹੀਦਾ ਜਿਹੜੇ ਜਿਹੜੇ ਪੰਜਾਬ ਦੇ ਵਿੱਚ ਇਹਨਾਂ ਦੀਆਂ ਪਿੰਡਾਂ 'ਚ ਹੋਰਨਾਂ ਥਾਵਾਂ 'ਤੇ ਜੜ੍ਹਾਂ ਲਵਾ ਕੇ ਪੰਜਾਬ ਦੀ, ਦੇਸ਼ ਦੀ ਘੱਟ ਗਿਣਤੀ ਆ ਸਿੱਖ, ਉਹਨਾਂ ਵਾਸਤੇ ਜਿਹੜੀਆਂ ਸਮੱਸਿਆਵਾਂ ਖੜ੍ਹੀਆਂ ਕਰਨਾ ਚਾਹੁੰਦੇ ਨੇ ਪੰਜਾਬੀਆਂ ਵਾਸਤੇ, ਇਹ ਵੀ ਗੱਲ ਸਾਨੂੰ ਖਿਆਲ ਰੱਖਣੀ ਚਾਹੀਦੀ ਆ। ਪੰਜਾਬ ਦੀ ਉਹ ਧਰਤੀ ਆ ਜਿੱਥੇ ਕਦੀ ਵੀ ਫਿਰਕੂ ਦੰਗੇ ਨਹੀਂ ਹੋਏ ਹੋਏਗੇ। ਆਪਾਂ ਕਦੀ ਵੀ ਪੰਜਾਬੀਆਂ ਨੇ ਇੱਕ ਦੂਜੇ ਨਾਲ ਭਰਾਵਾਂ ਵਾਂਗ ਰਹੇ ਹੈਗੇ ਆ, ਕਦੀ ਵੀ ਸਾਡੇ ਵਿੱਚ ਇਸ ਕਿਸਮ ਦੇ। ਪਰ ਭਾਜਪਾ ਜੇ ਜੇ ਭਾਜਪਾ ਦੀ ਐਂਟਰੀ ਹੁੰਦੀ ਆ ਪੰਜਾਬ ਦੇ ਵਿੱਚ ਤਾਂ ਭਾਈ ਇਹ ਭਾਈਚਾਰਕ ਸਾਂਝ ਤੇ ਸੱਟ ਮਾਰਨਗੇ, ਇਹ ਨੁਕਸਾਨ ਕਰਨਗੇ ਸਾਡਾ। ਇਸ ਕਰਕੇ ਭਾਈ ਇਹਨਾਂ ਤੋਂ ਬਚ ਕੇ ਰਹੋ ਜਿਹੜੀ ਜਿਹੜੀਆਂ ਕੋਸ਼ਿਸ਼ਾਂ 'ਚ ਲੱਗੇ ਹੋਏ ਆ। ਸੋ ਇਸ ਕਰਕੇ ਆਉਣ ਵਾਲੇ ਦਿਨਾਂ 'ਚ ਅੰਦੋਲਨ ਹੋਰ ਤੇਜ਼ ਤੇ ਤਿੱਖਾ ਹੋਣਾ ਵਾ। ਸਾਨੂੰ ਇਸ ਗੱਲ ਦੀ ਉਮੀਦ ਆ ਵੀ ਇਹ ਅੰਦੋਲਨ ਮੋਦੀ ਸਰਕਾਰ ਲਈ ਬਹੁਤ ਵੱਡਾ ਚੈਲੰਜ ਆ। ਮੰਗਾਂ ਮੰਨਣ ਤੋਂ ਇਲਾਵਾ ਕੋਈ ਚਾਰਾ ਨਹੀਂ ਹੈਗਾ। ਜਿੰਨਾ ਮਰਜ਼ੀ ਜ਼ਬਰ ਕਰ ਲੈਣ, ਜਿੰਨਾ ਮਰਜ਼ੀ ਜ਼ਬਰ ਢਾ ਲੈਣ, ਜਿਵੇਂ ਮਰਜ਼ੀ ਜ਼ੋਰ ਲਾ ਲੈਣ, ਕਿਸਾਨਾਂ ਦਾ ਹੱਕ ਹੈਗਾ, ਸਾਡਾ ਮੁੱਢਲਾ ਅਧਿਕਾਰ ਹੈਗਾ ਵੀ ਅਸੀਂ ਪੀਸਫੁਲੀ ਢੰਗ ਨਾਲ ਅੰਦੋਲਨ ਕਰ ਸਕੀਏ। ਮੈਂ ਫਿਰ ਬੇਨਤੀ ਕਰਨਾ ਵੀ ਗਰਮੀਆਂ ਆ ਰਹੀਆਂ, ਪੱਖਿਆਂ ਦਾ ਪ੍ਰਬੰਧ, ਟਰਾਲੀਆਂ ਦੇ ਵਿੱਚ ਹਰੀਆਂ ਜਾਲੀਆਂ ਦਾ ਪ੍ਰਬੰਧ, ਮੱਛਰਾਂ ਮੱਛਰ ਵਾਸਤੇ ਆਟੋ ਮਾਸਕ ਗਰਮੀਆਂ ਦੇ ਪ੍ਰਬੰਧ ਕਰਕੇ ਆਓ, ਤਾਰਾਂ ਲੈ ਕੇ ਆਓ। ਪੰਜਾਬ ਸਰਕਾਰ ਦੇ ਕਿਸੇ ਵੀ ਅਧਿਕਾਰੀ ਨੇ ਹਾਲੇ ਤੱਕ ਸਾਡੇ ਨਾਲ ਗੱਲ ਨਹੀਂ ਕੀਤੀ ਵੀ ਦੋਵਾਂ ਬਾਰਡਰਾਂ ਦੇ ਉੱਤੇ ਜਿਹੜੀ ਬਿਜਲੀ ਦੀ ਸਮੱਸਿਆ ਹੈਗੀ ਆ, ਉਹ ਦੋਵਾਂ ਬਾਰਡਰਾਂ ਦੀ ਬਿਜਲੀ ਦੀ ਸਮੱਸਿਆ ਕਿਵੇਂ ਜਿਹੜੀ ਆ ਉਹ ਹੱਲ ਕੀਤੀ ਜਾ ਸਕੇ। ਛੋਟੇ ਟਰਾਂਸਫਾਰਮਰ, ਮੈਂ ਕਿਹਾ ਸੀ ਪਿਛਲੇ ਅੰਦੋਲਨ 'ਚ ਦਿੱਲੀ ਤੇ ਹਰਿਆਣੇ ਵਿੱਚ ਸਾਨੂੰ ਬਿਜਲੀ ਦੀ ਸਮੱਸਿਆ ਨਹੀਂ ਆ ਰਹੀ, ਤਾਂ ਸਾਨੂੰ ਪੰਜਾਬ ਦੇ ਵਿੱਚ ਸਮੱਸਿਆ ਆ ਰਹੀ ਆ। ਤੋ ਇਸ ਕਰਕੇ ਪੰਜਾਬ ਸਰਕਾਰ ਤੁਰੰਤ ਕਿਸੇ ਵੱਡੇ ਅਧਿਕਾਰੀ ਨੂੰ ਲਾ ਕੇ ਦੋਵਾਂ ਬਾਰਡਰਾਂ ਤੇ ਗਰਮੀਆਂ ਦੇ ਵਿੱਚ ਜਿਵੇਂ ਬਿਜਲੀ ਚਾਹੀਦੀ ਆ, ਉਹ ਸਹੂਲਤ ਮੁਹੱਈਆ ਕਰਾਵੇ।